13 ਦਿਨਾਂ ਬਾਅਦ ਪੁੱਤ ਦੀ ਲਾਸ਼ ਵਾਪਸ ਪਰਤੀ ਤਾਂ ਮਾਂ ਧਾਹਾਂ ਮਾਰ-ਮਾਰ ਕੇ ਰੋ ਰਹੀ ਸੀ ਤੇ ਬਾਰ-ਬਾਰ ਲਾਸ਼ ਵੱਲ ਹੱਥ ਕਰਕੇ ਪੁੱਛ ਰਹੀ ਸੀ, ਮੇਰਾ ਪੁੱਤ ਕੰਵਲ ਆ ਗਿਆ, ਮੇਰਾ ਪੁੱਤ ਲੰਮੇ ਕਿਉਂ ਪਿਆ ਹੈ? ਮੇਰੇ ਗਲੇ ਲੱਗ ਜਾ ਪੁੱਤ। ਉੱਥੇ ਹੀ ਭਰਾ ਦੀ ਲਾਸ਼ ਵੇਖ ਕੇ ਭੈਣ ਮੁੜ-ਮੁੜ ਬੇਹੋਸ਼ ਹੋ ਰਹੀ ਸੀ। ਦਰਅਸਲ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬਲੇਅਰ ਦਾ ਨੌਜਵਾਨ ਗੁਰਕਮਲਪ੍ਰੀਤ LEBNAN 'ਚ ਰੋਜ਼ੀ ਰੋਟੀ ਕਮਾਉਣ ਗਿਆ ਸੀ, ਪਰ ਉੱਥੇ ਅਣਪਛਾਤੇ ਲੋਕਾਂ ਨੇ ਚਾਰ ਨੌਜਵਾਨਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਸ ਵਿੱਚ ਕਿ ਉਸ ਦੀ ਵੀ ਮੌਤ ਹੋ ਗਈ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੇ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਦੀ ਮਦਦ ਨਾਲ ਪਰਿਵਾਰ ਕੋਲ ਲਾਸ਼ ਪਹੁੰਚੀ ਤੇ ਜਿਸ ਵੇਲੇ ਮ੍ਰਿਤਕ ਦੇਹ ਪਿੰਡ ਪਹੁੰਚੀ ਤਾਂ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਉੱਥੇ ਹੀ ਪਰਿਵਾਰ ਵਾਲਿਆਂ ਨੇ ਸਰਕਾਰ ਤੋਂ ਨੌਜਵਾਨ ਦੇ ਕਾਤਲਾਂ ਦੀ ਪਛਾਣ ਕਰਕੇ ਸਜ਼ਾ ਦੇਣ ਦੀ ਮੰਗ ਕੀਤੀ ਹੈ ਤੇ ਨਾਲ ਹੀ ਪਰਿਵਾਰ ਨੂੰ ਆਰਥਿਕ ਮਦਦ ਦੇਣ ਲਈ ਵੀ ਗੁਹਾਰ ਲਗਾਈ ਹੈ।
ਘਟਨਾ ਵੇਖੋ ਜੀ, ਉੱਥੇ ਰੋਜੀ ਰੋਟੀ ਵਾਸਤੇ ਗਿਆ ਸੀ ਇਹ, ਸਾਡੇ ਆਪ ਦਾ ਹੀ ਪਰਿਵਾਰ ਆ ਜੀ, ਮੇਰਾ ਭਤੀਜਾ ਹੀ ਸੀਗਾ ਜੀ। ਕੁਛ ਕਾਰਨ ਇਹ ਤੇ ਆਪਦੇ ਕਮਰੇ ਵਿੱਚ ਸੁੱਤੇ ਪਏ ਸੀ। ਜੋ ਮੈਂ ਉਧਰ ਦੀ ਅਖਬਾਰ ਤੋਂ ਪੜ੍ਹਿਆ ਜਾਂ ਪਤਾ ਲੱਗਾ, ਉਹ ਸਿਕਿਉਰਿਟੀ ਗਾਰਡ ਨੇ ਕੋਈ ਅੰਨ੍ਹੇਵਾਹ ਕੇ ਗੋਲੀਆਂ ਚਲਾਤੀਆਂ, ਜੋ ਇੱਕ ਗੋਲੀ ਇਹਦੇ ਲੱਗੀ ਜਿਹਦੇ ਕਰਕੇ death ਹੋ ਗਈ। ਚਲੋ 2-3 ਦਿਨ ਦੇਖ ਰਹੇ ਵੀ ਸ਼ਾਇਦ ਕੰਪਨੀ ਬੋਡੀ ਨੂੰ ਭੇਜ ਦੇਗੀ। ਉਸ ਤੋਂ ਬਾਅਦ ਮੇਰੇ ਸਾਰੇ ਪਿੰਡ ਵਾਲੇ ਚਾਚਿਆਂ ਤਾਇਆਂ ਨੇ, ਮੇਰੇ ਭਰਾਵਾਂ ਨੇ, ਅਸੀਂ ਫਿਰ ਕੈਰੋਂ ਸਾਹਿਬ ਨੂੰ ਕਿਹਾ। ਕੈਰੋਂ ਸਾਹਿਬ ਨੇ ਮੈਡਮ ਸੁਸ਼ਮਾ ਸਵਰਾਜ ਨਾਲ ਗੱਲ ਕੀਤੀ। ਧੰਨਵਾਦੀ ਹਾਂ ਸਰਦਾਰ ਦੇਸ਼ ਪ੍ਰਤਾਪ ਸਿੰਘ ਕੈਰੋਂ ਦੇ, ਜਿਨ੍ਹਾਂ ਨੇ ਸਾਡਾ ਉਸੇ ਵੇਲੇ ਹੀ ਕਰਕੇ ਜਿਹੜੀ ਸਾਡੀ ਜੋ ਬਣਦੀ ਕਾਰਵਾਈ ਸੀ ਉਹ ਕਰਵਾ ਕੇ ਜਿਹੜੀ ਬੋਡੀ ਆ ਸਾਡੇ ਪਿੰਡ ਸਾਡੇ ਵਾਰਸਾਂ ਦੇ ਹਵਾਲੇ ਕਰਤੀ ਆ।
ਬਹੁਤ ਅਫਸੋਸ ਵਾਲੀ ਗੱਲ ਹੈ ਜੀ। ਪ੍ਰਸ਼ਾਸਨ ਵੱਲੋਂ ਮੈਂ ਤੇ ਸਰਦਾਰ ਰਣਜੋਤ ਸਿੰਘ ਪਟਵਾਰੀ ਐਸਡੀਐਮ ਸਾਹਿਬ ਨੇ ਸਾਡੀ ਡਿਊਟੀ ਲਾਈ ਸੀ। ਅਸੀਂ ਉਹਨਾਂ ਦੇ ਬਿਹਾਫ ਤੇ ਜਿਹੜਾ ਹੈ ਸੰਸਕਾਰ ਦੇ ਅੰਤਿਮ ਰਸਮਾਂ ਦੇ ਸ਼ਾਮਲ ਹੋਏ ਹਾਂ ਤੇ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਬਿਹਾਫ ਤੇ ਭਰੋਸਾ ਦਿਵਾਉਂਦੇ ਹਾਂ ਕਿ ਜੋ ਵੀ ਕੋਈ ਇਹਨਾਂ ਦੀ ਕੋਈ ਕਾਨੂੰਨੀ ਮਦਦ ਹੋਊਗੀ, ਉਹ ਸਰਕਾਰ ਵੱਲੋਂ ਇਹਨਾਂ ਨੂੰ ਸਮੇਂ ਸਿਰ ਜਿਹੜੀ ਆ ਕੀਤੀ ਜਾਊ।
ਮਾਪੇ ਬੜੀ ਆਸ ਨਾਲ ਬੱਚਿਆਂ ਨੂੰ ਸੀਨੇ ਤੇ ਪੱਥਰ ਰੱਖ ਕੇ ਵਿਦੇਸ਼ ਭੇਜਦੇ ਨੇ, ਪਰ ਪਤਾ ਨਹੀਂ ਹੁੰਦਾ ਕਿ ਹੋਣੀ ਕੁਝ ਹੋਰ ਹੀ ਸੋਚ ਕੇ ਬੈਠੀ ਹੈ। ਭਿੱਖੀਵਿੰਡ ਤੋਂ ਕੁਲਵਿੰਦਰ ਕੰਡਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।